ਉਹਨਾਂ ਨੇ ਰੀਜ਼ਨ ਦਿੱਤਾ ਜੀ ਸ੍ਰੀ ਸਾਹਿਬ ਦਾ ਵੀ ਸ੍ਰੀ ਸਾਹਿਬ ਥੋੜੇ ਪਾਈ ਹੋਈ ਹੈ ਇਹਦੇ ਲਈ ਤੁਸੀਂ ਜਾ ਨਹੀਂ ਸਕਦੇ ਤੇ ਉਹਨਾਂ ਨੇ ਆਫਰ ਕਰਿਆ ਸੀ ਵੀ ਤੁਸੀਂ ਉਤਾਰ ਕੇ ਜਾ ਸਕਦੇ ਹੋ ਉਂਦੀ ਇੱਥੇ ਹੈਗੀ ਜਗ੍ਹਾ ਹੈਗੀ ਰੂਮ ਹੈਗਾ ਵੀ ਤੁਸੀਂ ਉਤਾਰ ਕੇ ਉੱਥੇ ਰੱਖ ਦੋ ਤੇ ਵਾਪਸ ਹੀ ਤੁਹਾਨੂੰ ਦੇ ਦਾਂਗੇ ਹੈਂਡ ਓਵਰ ਕਰ ਦਾਂਗੇ ਤੇ ਉਹ ਸਾਨੂੰ ਨਹੀਂ ਅਸੀਂ ਕਿਹਾ ਵੀ ਅਸੀਂ ਇਹ ਕੰਮ ਤਾਂ ਨਹੀਂ ਕਰਨਾ ਹੈਗਾ ਤੇ ਉਹ ਤੋਂ ਕਹਿੰਦੇ ਫਿਰ ਸੌਰੀ ਸਰ ਅਸੀਂ ਨਹੀਂ ਉਹ ਕਰ ਸਕਦੇ ਅਸੀਂ ਫਿਰ ਵਾਪਸ ਆ ਗਏ ਕੀ ਨਾਮ ਵੱਲ ਬੁਲਾਇਆ ਗਿਆ ਸੀ ਤੁਹਾਨੂੰ ਮੁਲਾਇਆ ਗਿਆ ਸੀ ਜੀ ਆਪਣੇ ਪਟਿਆਲੇ ਤੋਂ ਸੈਨੀਟੇਸ਼ਨ ਵਿਭਾਗ ਨੇ ਸਾਨੂੰ ਜਿਹਨੇ ਹੁ ਕਰਿਆ ਸੀ ਪੰਜਾਬ ਭਾਰਤ ਸਰਕਾਰ ਤੇ ਉੱਥੇ ਜੋ ਸੈਨੀਟੇਸ਼ਨ ਵਿਭਾਗ ਹੈ ਤੇ ਸਵਚ ਭਾਰਤ ਦੇ ਅਧੀਨ ਉਹਦੇ ਲਈ ਸਾਨੂੰ ਵਧੀਆ ਕੰਮ ਹੋਏ ਹੋਏ ਨੇ ਪਿੰਡ ਤੋਂ ਉਹਦੇ ਅਧੀਨ ਬੁਲਾਇਆ ਗਿਆ ਸਵੱਛਤਾ ਪਿੰਡ ਦੇ ਕਾਰਜਕਾਰੀ ਮੁੱਦਿਆਂ ਦੇ ਜਾਨੀ ਸੀਗਾ ਸਵੱਛਤਾ ਜਿਵੇਂ ਕਿ ਸਾਡੇ ਗਿੱਲੇ ਸੁੱਕੇ ਕੂੜੇ ਦਾ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਸਾਡੇ ਤੇ ਲਿਕਵਿਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਤੇ ਪਬਲਿਕਲੀ ਟਾਇਲਟ ਹੈਗੇ ਨੇ ਸਾਰੇ ਜਿਹਨੇ ਵਧੀਆ ਪ੍ਰਬੰਧ ਹੈਗੇ ਨੇ ਉਹਦੇ ਕਰਕੇ ਕਰੋ ਤੁਸੀਂ ਦਿੱਲੀ ਜਾਂਦੇ ਹੋ ਤੇ ਕੀ ਕੁਝ ਹੁੰਦਾ ਸਾਰਾ ਦਿਨ ਤੇਰਾ ਤਰੀਕ ਦਾ ਸਰ ਸਾਨੂੰ ਇਨਵਾਈਟ ਸੀਗਾ 13 ਤਰੀਕ ਨੂੰ ਅਸੀਂ ਸਵੇਰੇ ਇੱਥੋਂ ਚੱਲੇ ਸੀ ਤੇ ਉਸ ਦਿਨ ਵੀ ਇੱਕ ਨੇ ਅਰਲੀ ਮਾਰਨਿੰਗ 3 ਵਜੇ ਹੋਏ 5 ਵਜੇ ਤੋਂ ਸਾਨੂੰ ਪਟਿਆਲੇ ਤੋਂ ਉਹਨਾਂ ਨੇ ਕਰਿਆ ਸੀ ਵੀ 5 ਵਜੇ ਤੁਸੀਂ ਪਟਿਆਲੇ ਪਹੁੰਚਣਾ ਅਸੀਂ 5 ਵਜੇ ਪਟਿਆਲੇ ਪਹੁੰਚੇ ਤੇ ਉੱਥੋਂ ਬਾਏ ਗੱਡੀ ਉਹਨਾਂ ਨੇ ਕਰੀ ਹੋਈ ਸੀ ਦੋ ਗੱਡੀਆਂ ਉਹਨਾਂ 'ਚ ਗਏ ਤੇ ਜਾ ਕੇ ਅਸੀਂ 12 ਵਜੇ ਨੂੰ ਰਿਪੋਰਟ ਕਰਨੀ ਸੀ ਵੀ 12 ਵਜੇ ਨੂੰ ਅਸੀਂ ਪਹੁੰਚ ਗਏ ਉੱਥੇ ਤੇ 14 ਤਰੀਕ ਨੂੰ ਫਿਰ ਸਾਡਾ ਜਲ ਸੈਕਟਰੀ ਵਿਭਾਗ ਦੇ ਜਿਹੜੇ ਉਹ ਸੀਗੇ ਮંત્રી ਨੇ ਆਪਣੇ ਮਿਸਟਰ ਸਾਹਿਬ ਵੀ ਸੰਮਨਨ ਨਾਲ ਉਹਨਾਂ ਨਾਲ ਸੀਗੀ ਮੀਟਿੰਗ ਉਹਨਾਂ ਨੇ ਸਾਨੂੰ ਇਹ ਸਾਰਾ ਦਿੱਤਾ ਸੀ ਸਰਟੀਫਿਕੇਟ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਹਾਂਜੀ ਉਹਨਾਂ ਵੱਲੋਂ ਸਨਮਾਨ ਹੋ ਗਿਆ ਸੀ ਉਹ 14 ਤਰੀਕ ਨੂੰ ਸੀਗਾ ਉੱਤੇ ਕੋਈ ਦਿੱਕਤ ਨਹੀਂ ਆਈ ਦੇਖੋ ਤੇ ਬਟ ਜਿਹੜਾ 15 ਤਰੀਕ ਦਾ ਸੀਗਾ ਲਾਲ ਕਿਲੇ ਤੇ ਜਾਣ ਦਾ ਵੀ 15 ਤਰੀਕ ਨੂੰ ਆਪਾਂ ਨੇ ਉੱਥੇ ਜਾ ਕੇ ਉਹ ਕਰਨਾ ਹੈ ਉਹਦੇ ਲਈ ਵੀ ਸਵੇਰੇ ਉਹਨਾਂ ਨੇ ਹੀ ਸੀਗੀ 3:30 ਵਜੇ ਤੁਹਾਨੂੰ ਬੱਸ ਪਿਕ ਕਰੇਗੀ ਤੇ 5 ਵਜੇ ਨੂੰ ਅਸੀਂ ਲਾਲ ਕਿਲੇ ਮੈਟਰੋ ਸਟੇਸ਼ਨ ਤੇ ਪਹੁੰਚ ਗਏ ਸੀ ਤੇ ਉਤੋਂ 5 ਵਜੇ ਤੋਂ ਬਾਅਦ ਫਿਰ ਜਾ ਕੇ 5:30 ਵਜੇ ਸਾਨੂੰ ਉਹਨਾਂ ਨੇ ਜਾਨੀ ਤੋਂ ਇੱਕ ਐਂਟਰੀ ਤੋਂ ਉਹਨਾਂ ਨੇ ਕੱਢ ਦਿੱਤਾ ਸੀ ਕਹਿੰਦੇ ਚਲੋ ਅੱਗੇ ਸੀਨੀਅਰ ਗੱਲ ਕਰਨਗੇ ਤੇ ਫਿਰ ਸੈਕੰਡ ਐਂਟਰੀ ਤੇ ਉਹ ਕਹਿੰਦੇ ਸਰ ਨਹੀਂ ਵੀ ਤੁਸੀਂ ਜਾਂ ਤਾਂ ਉਤਾਰ ਕੇ ਜਾਓ ਤੇ ਨਹੀਂ ਤਾਂ ਨਹੀਂ ਜਾ ਸਕਦੇ ਅਸੀਂ ਉਤਾਰਦਾ ਕਰਿਆ ਵੀ ਨਹੀਂ ਅਸੀਂ ਉਤਾਰਨੇ ਤਾਂ ਹੈ ਨਹੀਂ ਫਿਰ ਅਸੀਂ ਬਾਅਦ ਕਰ ਕਕਾਰ ਉਤਾਰ ਕੇ ਕਿੱਥੇ ਕਹਿੰਦੇ ਸੀ ਕਕਾਰ ਉਤਾਰ ਕੇ ਉਹਨਾਂ ਦੇ ਉੱਥੇ ਤੰਬੂ ਲਾਏ ਹੋਏ ਸੀ ਰੂਮ ਬਣਾਏ ਹੋਏ ਸੀ ਆਪਦੇ ਤੇ ਉਹਨਾਂ ਚ ਕਹਿੰਦੇ ਸੀ 5 ਨੰਬਰ ਗੇਟ ਤੇ ਸਾਡੀ ਐਂਟਰੀ ਸੀ ਲਾਲ ਕਿਲੇ ਦੇ ਤੇ ਵੀਆਈਪੀ ਐਂਟਰੀ ਜਿਹਨੂੰ ਆਪਾਂ ਕਹਿੰਦੇ ਆ ਬੈਸਟਾਂ ਲਈ ਤੇ ਉਹਦੇ ਚ ਉਹਨਾਂ ਨੇ ਕਹੇ ਸੀ ਇੱਥੇ ਉਤਾਰ ਕੇ ਤੁਹਾਡੇ ਸੇਫਲੀ ਹੋਣਗੇ ਅਸੀਂ ਵਾਪਸ ਹੀ ਤੁਹਾਨੂੰ ਦੇ ਦਾਂਗੇ ਤੇ ਉਹ ਤਾਂ ਦੇਖੋ ਸਾਡੇ ਧਰਮ ਚ ਹੀ ਨਹੀਂ ਹੈਗਾ ਵੀ ਅਸੀਂ ਉਤਾਰ ਦਈਏ ਤੇ ਉਸ ਤੋਂ ਬਾਅਦ ਫਿਰ ਅਸੀਂ ਚਲੋ ਸੀਨੀਅਰ ਨਾਲ ਗੱਲ ਕਰੀ ਉਹਨਾਂ ਨੇ ਉੱਪਰ ਵੀ ਗੱਲ ਕਰੀ ਉਹ ਕਹਿੰਦੇ ਵੀ ਨਹੀਂ ਸਰ ਲਾਉ ਨਹੀਂ ਹੈਗਾ ਸਿੱਖਾਂ ਨਾਲ ਜਿਹੜਾ ਵਿਦੇਸ਼ਾ ਵਿੱਚ ਤਾਂ ਵਤੀਰਾ ਹੁੰਦਾ ਵੀ ਇਹ ਏਡੀਆਂ ਵਿੱਚ ਕਿਸ ਤਰ੍ਹਾਂ ਦੀ ਵੀ ਦੇ ਕੋ ਵਿਦੇਸ਼ਾਂ ਵਿੱਚ ਦੀ ਤਾਂ ਕਾਫੀ ਗੱਲਾਂ ਆਉਂਦੀਆਂ ਨੇ ਵੀ ਕਿਤੇ ਪੱਗ ਉਤਾਰੀ ਗਈ ਕਿਤੇ ਕਰਕਾਰਾਂ ਨੂੰ ਲੈ ਕੇ ਕੋਈ ਗੱਲ ਹੁੰਦੀ ਹੈ ਆਪਾਂ ਉਹਨਾਂ ਨੂੰ ਇੱਕ ਸਮਝ ਸਕਦੇ ਵੀ ਉਹਨਾਂ ਨੂੰ ਆਪਣੇ ਧਰਮ ਬਾਰੇ ਨਹੀਂ ਪਤਾ ਹੈਗਾ ਤੇ ਹੁਣ ਇੱਥੇ ਤਾਂ ਆਪਣੇ ਇੰਡੀਆ ਦੇ ਤਾਂ ਆਪਣੇ ਪੰਜਾਬ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਇੰਨਾ ਸੰਘਰਸ਼ ਚੱਲਿਆ ਪਿੱਛੇ ਆਜ਼ਾਦੀ ਲਈ ਤੇ ਹੁਣ ਜਦ ਮੰਨੋ ਵੀ ਕਿਤੇ ਸਨਮਾਨ ਦੀ ਗੱਲ ਆਉਂਦੀ ਹੈ ਜਾਂ ਕਿਤੇ ਬਰਾਬਰੀ ਦੀ ਗੱਲ ਆਉਂਦੀ ਹੈ ਤਾਂ ਉੱਥੇ ਤੁਹਾਨੂੰ ਕਿੱਥੇ ਕਰਿਆ ਜਾਂਦਾ ਹੈ ਤਾਂ ਤੇਨੀ ਨਾਲ ਦੇ ਸੀ ਉਹਨਾਂ ਦੇ ਮੰਨਤੇ ਕੀ ਦਿੱਤੇ ਮੰਨਤੇ ਹੋਣੀ ਆ ਜੀ ਦੇਖੋ ਉਹ ਵੀ ਉਹੀ ਕਹਿੰਦੇ ਸੀ ਵੀ ਆਪਾਂ ਆਏ ਵੀ ਆਏ ਕਿਸ ਲਈ ਸੀ ਫਿਰ ਇਸ ਰੀਜ਼ਨ ਕਰਕੇ ਅਸੀਂ 10 ਵਜੇ ਤੋਂ ਬਾਅਦ ਗਏ ਕਿ ਚਲੋ ਦੇਖੀ ਉੱਥੇ ਹੈਗਾ ਕੀ ਫਿਰ ਪਬਲਿਕਲੀ ਜਲੋ ਜਨਤਾ ਸਾਰਾ ਨਿਬੜ ਗਿਆ ਸੀ ਉੱਥੇ ਫਿਰ ਪਬਲਿਕ ਜਿਹੜੀ ਆਮ ਪਬਲਿਕ ਜਾਂਦੀ ਹੈ ਜਿੱਥੇ ਜਿੱਥੇ ਉੱਥੇ ਖੁੱਲੇ ਸੀ ਉੱਥੇ ਵੀ ਅਸੀਂ ਜਾ ਕੇ ਮਣਮੋਟਾ ਦੇਖਿਆ ਵੀ ਕੀ ਸਿਸਟਮ ਹੈ ਇੱਥੇ ਤੇ ਕੋਈਕ ਵੀ ਕੀਤੀਆਂ ਕਦੋਂ ਤੇ ਬਸ ਉਸ ਤੋਂ ਬਾਅਦ ਫਿਰ ਉਹਨਾਂ ਨੇ ਹੀ ਮੰਨਤੇ ਹੋਇਆ ਕਹਿੰਦੇ ਵੀ ਫਿਰ ਉਹਨਾਂ 17 ਤਰੀਕ ਤੱਕ ਸੀ ਵੈਸੇ ਸਾਡਾ 13 ਤੋਂ 17 ਤੱਕ ਦਾ ਪਰ ਫਿਰ ਸਾਡਾ ਮੰਨੀ ਮੰਨਿਆ ਉਹ ਵੀ ਵੀ ਨਵਾਂ ਨਹੀਂ ਤੇ ਰੁਕਣਾ ਹੈਗਾ ਫਿਰ ਅਸੀਂ ਕੱਲ 16 ਵਜੇ ਤੁਹਾਡੇ ਉਤਸ਼ਾਹ ਤਾਂ ਬਹੁਤ ਹੋਣਾ ਪਰਿਵਾਰ ਨਾਲ ਗਏ ਸੀ ਇੱਥੇ ਪਿੰਡ ਤੇ ਵੀ ਹੋਊਗਾ ਪਤਾ ਕਿ ਸਰਪੰਚ ਨੂੰ ਸਨਮਾਨਤ ਕੀਤਾ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਚੀਜ਼ਾਂ ਨੂੰ ਸਰ ਪਿੰਡ ਤੇ ਉਤਸ਼ਾਹ ਸੀ ਜੀ ਸਟੇਟ ਦੇਖੋ ਹੁਣ ਡਿਜੀਟਲ ਇੰਡੀਆ ਸਾਰਾ ਕੁਝ ਹੈ ਨਾਲੀ ਤੇ ਸਟੇਟਸ ਵੀ ਪਾਉਂਦੇ ਸੀ ਵੀ ਜਾ ਰਹੇ ਹਾਂ ਪਹੁੰਚ ਗਏ ਤੇ ਜਿਹੜਾ 14 ਤਰੀਕ ਨੂੰ ਸਨਮਾਨ ਮਿਲਿਆ ਉਹਦੇ ਵੀ ਸਟੇਟਸ ਪਾਏ ਸੀ ਬੜਾ ਵਧੀਆ ਪਿੰਡ ਵੱਲੋਂ ਤੇ ਹੋਰ ਆਪਣੇ ਮਿੱਤਰਾਂ ਵੱਲੋਂ ਸਾਰੇ ਹਿੰਕਾਰਾ ਵੀ ਬਹੁਤ ਵਧੀਆ ਗੱਲ ਹੈ ਚਲੋ ਵਧੀਆ ਉੱਤੇ ਦੇ ਓਪਰਚੁਨਿਟੀ ਮਿਲੀ ਆਪਾਂ ਨੂੰ ਕਿੰਨਾਂ ਨੂੰ ਤੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੇ ਸੀ ਅਸੀਂ ਤੇ ਪੂਰੇ ਪੰਜਾਬ ਚੋਂ ਛੇ ਕਹਿੰਦੇ ਸੀ ਇਹ ਵਿਖੇ ਸਰਪੰਚ ਜਰੂਰੀ ਪੰਚਾਇਤ ਨੇ ਇਨਵਾਈਟ ਕਰਦੇ ਨੇ ਤੇ ਦੇਖੋ 13000 ਪਿੰਡਾਂ ਚੋਂ ਜਾਣਾ ਤੇ ਬਹੁਤ ਵੱਡੀ ਗੱਲ ਮਾਣ ਵਾਲੀ ਗੱਲ ਹੈ ਤੇ 14 ਤਰੀਕ ਤੱਕ ਸਾਰਾ ਕੁਝ ਠੀਕ ਚੱਲ ਰਿਹਾ ਸੀ ਪਰ 15 ਤਰੀਕ ਦੀ ਸਵੇਰ ਨੂੰ ਜਾ ਕੇ ਇਹ ਹੁੰਦਾ ਤਾਂ ਫਿਰ ਬੜਾ ਮਾਨਾ ਖਰਾਬ ਹੋ ਗਿਆ ਵੀ ਕੋਈ ਹੈ ਨਹੀਂ ਪੰਜਾਬਲੀ ਇਹਨਾਂ ਦਾ ਹੈਗਾ ਜਿਨੀ ਦੋ ਗਲਾ ਬਤੀਰਾ ਹੈਗਾ ਇਹਨਾਂ ਨੂੰ ਹੁਣ ਕੀ ਮੰਗ ਕਰਦੇ ਮੰਗ ਤਾਂ ਸੀ ਦੇਖੋ ਇਹਨਾਂ ਤੋਂ ਤਾਂ ਕੀ ਮੰਗ ਕਰਾਂਗੇ ਜੀ ਜਿਨ੍ਹਾਂ ਨੇ ਇਹ ਕੰਮ ਕਰਿਆ ਹੁਣ ਤਾਂ ਐਸਜੀਪੀਜ਼ੀ ਤੋਂ ਮੰਗ ਕਰਦੇ ਆਂ ਸੀ ਵੀ ਇਹਨੂੰ ਹਾਈਲਾਈਟ ਕੀਤਾ ਜਾਵੇ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਕੋਈ ਧਰਨਾ ਲੱਗੇ ਕੁਝ ਵੀ ਹੋਵੇ ਵੀ ਇਹਨੂੰ ਮੁੱਦੇ ਨੂੰ ਕਿਸੇ ਕੀ ਕੁਬਕੀ ਕਰਿਆ ਜਾਵੇ ਵੀ ਹਾਂ ਇਹ ਜੇ ਇੰਡੀਆ ਦੇ ਇਹ ਗੱਲਾਂ ਹੋਣ ਲੱਗੀਆਂ ਤਾਂ ਬਾਹਰ ਕੀ ਹੋਏਗਾ ਸਾਡਾ ਅਸੀਂ ਅੱਜ ਕੱਲ ਤੁਹਾਡੇ ਨਾਲ ਫਿਰ ਕੱਲ ਕਿਸੇ ਹੋਰ ਨਾਲ ਜੁਲਸਾ ਹਾਂਜੀ ਸਰ ਇਹ ਤਾਂ ਦੇਖੋ ਹੁੰਦਾ ਆ ਜੀ ਪਹਿਲਾਂ ਦੇਖਦੇ ਸੀ ਖਬਰਾਂ ਪਰ ਦੇਖ ਕੇ ਆਏ ਹੁੰਦਾ ਸੀ ਵੀ ਸ਼ਾਇਦ ਨਹੀਂ ਇਕ ਨਹੀਂ ਹੋਣਾ ਵੀ ਉਹ ਹੈ ਬਟ ਜੇ ਪ੍ਰੈਕਟੀਕਲੀ ਆਪਦੇ ਨਾਲ ਹੁੰਦੀ ਹੈ ਫਿਰ ਬੜਾ ਮਨ ਖਰਾਬ ਹੁੰਦਾ ਵੀ ਹਾਂ ਹੈਗਾ ਦੋ ਨੀਤੀਆਂ ਨੇ ਇਹਨਾਂ ਦੀ ਪੰਜਾਬੀਆਂ ਲਈ ਅਲੱਗ ਹੈ ਤੇ ਗੁਰਸਿੱਖਾਂ ਲਈ ਖਾਸ ਕਰਕੇ ਅਲੱਗ ਹੈ ਤੇ ਹੈ ਨਹੀਂ ਸਿਸਟਮ ਠੀਕ ਨਹੀਂ ਹੈ ਮਾੜੀ ਗੱਲ ਹੈ ਜਿਹੜੀ ਇਹ ਇਹ ਮਨ ਲਾ ਸਰਕਾਰ ਨੇ ਇੱਕ ਚੁਣੇ ਹੋਏ ਨਮਾਇंदे ਨਾਲ ਆਪਣੇ ਪ੍ਰੋਗਰਾਮ ਦੇ ਵਿੱਚ ਬਲਾ ਕੇ ਇਨਵਾਈਟਡ ਪ੍ਰੋਗਰਾਮ ਦੇ ਵਿੱਚ ਜਿਹੜਾ ਇਦਾਂ ਦਾ ਇਹ ਸਰਕਾਰਾਂ ਨੇ ਕੀਤਾ ਬਹੁਤ ਮਾੜੀ ਗੱਲ ਹੈ ਅ ਅਸੀਂ ਆਮ ਆਪਾਂ ਖਬਰਾਂ 'ਚ ਸੁਣਦੇ ਆਂ ਵੀ ਫਰਾਂਸ 'ਚ ਪਗੜੀ ਦਾ ਮਸਲਾ ਉੱਠਿਆ ਜਾਂ ਹੋਰ ਕਿਤੇ ਬਾਹਰ ਜਿੰਨਾਂ ਲੋਕਾਂ ਨੂੰ ਸਿੱਖ ਧਰਮ ਦੇ ਚਿੰਨਾ ਬਾਰੇ ਪਤਾ ਨਹੀਂ ਹੈ ਉਹ ਇਹ ਗੱਲ ਕਰਨ ਮੰਨਣ ਦੇ ਯੋਗ ਆ ਗੱਲ ਉੱਥੇ ਅਸੀਂ ਕਹਿੰਦੇ ਆ ਸਾਡੇ ਪ੍ਰਧਾਨ ਮੰਤਰੀ ਨੂੰ ਦੱਸਿਏ ਜਾਂ ਸੈਂਟਰ ਸਰਕਾਰ ਨਾਲ ਇਹ ਗੱਲ ਕਰੀਏ ਪਰ ਜੇ ਇੰਟਰ ਸਰਕਾਰ ਸਾਡੇ ਖੁਦ ਆਪਣੀ ਧਰਤੀ ਦੇ ਜਿੱਥੇ ਸਿੱਖਾਂ ਨੇ ਦੇਸ਼ ਨੂੰ ਆਜ਼ਾਦ ਕਰਨ ਵਾਸਤੇ ਇੰਨੀ ਕੁਰਬਾਨੀਆਂ ਕੀਤੀਆਂ ਉਹਨਾਂ ਦੇ ਆਪ ਦੇ ਦੇਸ਼ ਦੇ ਵਿੱਚ ਉਹਨਾਂ ਨਾਲ ਇਦਾਂ ਦਾ ਬਦੀਰਾ ਵਾਪਰੇ ਇਹ ਬਹੁਤ ਹੀ ਨਿੰਦਨਯੋਗ ਹੈ ਇੱਕ ਮਤਲਬ ਪੰਜਾਬ ਦੇ ਵਿੱਚ ਪੰਚਾਇਤ ਵਧੀਆ ਕੰਮ ਕਰਦੀ ਆ ਉਹਨੂੰ ਤੁਸੀਂ ਇਨਵਾਈਟ ਕਰਦੇ ਹੋ ਵੀ ਤੁਸੀਂ ਆ ਜਾਓ ਤੁਹਾਨੂੰ ਜਿਹੜਾ ਆਜ਼ਾਦੀ ਦਿਵਸ ਤੇ ਜਿਹੜਾ ਸਨਮਾਨ ਦਿੱਤਾ ਜਾਣਾ ਤੇ ਉਹਨੂੰ ਸਨਮਾਨ ਦੇਣ ਦੀ ਬਜਾਏ ਉਹਦੇ ਨਾਲ ਇਦਾਂ ਦਾ ਵਤੀਰਾ ਕਰਕੇ ਉਹਨੂੰ ਵਾਪਸ ਮੋੜ ਦੇਣਾ ਸਿਰਫ ਇਸ ਕਰਕੇ ਵੀ ਉਹਦੇ ਇੱਕ ਸ੍ਰੀ ਸਾਹਿਬ ਪਾਈ ਹੋਈ ਹੈ ਇਹ ਬਹੁਤ ਮਾੜੀ ਗੱਲ ਹੈ ਤੇ ਇਹ ਇਦਾਂ ਦੀ ਜਿਹੜੀ ਘਟਨਾ ਹੈ ਸਾਨੂੰ ਇਹ ਦੱਸ ਰਹੀ ਹੈ ਵੀ ਤੁਸੀਂ ਅਪਦੇਸ਼ ਦੇਸ਼ ਦੇ ਵਿੱਚ ਤੁਸੀਂ ਦੂਜੇ ਸਹਰਜ ਦੇ ਸਹਿਰੀ ਹੋ ਤੁਹਾਡੇ ਨਾਲ ਜਿਹੜਾ ਇਦਾਂ ਦਾ ਵਤੀਰਾ ਸਾਨੂੰ ਕਰਕੇ ਇਹ ਚੀਜ਼ ਦਿਖਾਈ ਜਾਂਦੀ ਹੈ ਇਸ ਤਰ੍ਹਾਂ ਦਾ ਮਨੂਵਲ ਜਿਹੜਾ ਹੈਗਾ ਟੁੱਟਦਾ ਕਿਉਂਕਿ ਸਰਪੰਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਪਿੰਡ ਨੂੰ ਸਵੱਛ ਬਣਾ ਰਿਹਾ ਸੀ ਜਦੋਂ ਇਸ ਤਰ੍ਹਾਂ ਦੀ ਘਟਨਾ ਵਾਪਰੀ ਤਾਂ ਫਿਰ ਅੱਗੇ ਅਗਲਾ ਕੀ ਸੋਚੂਗਾ ਬਿਲਕੁਲ ਤੁਸੀਂ ਜਿਵੇਂ ਦੱਸਿਆ ਵੀ 13000 ਪੰਚਾਇਤਾਂ ਦੇ ਵਿੱਚੋਂ 6 ਪੰਚਾਇਤਾਂ ਨੂੰ ਪੰਜਾਬ ਦੀਆਂ ਨੂੰ ਚੁਣਿਆ ਗਿਆ ਸੀ ਵੀ ਇਹ ਵਧੀਆ ਕੰਮ ਕਰ ਰਿਹਾ ਕਰਿਆ ਪੰਚਾਇਤਾਂ ਨੇ ਇੱਥੇ ਤੇ ਇਹ ਖਬਰ ਨੂੰ ਦੇਖ ਕੇ ਜਿਹੜੇ ਹੋਰ ਪਿੰਡ ਦੇ ਸਰਪੰਚ ਹੈਗੇ ਨੇ ਉਦਮੀ ਨੇ ਲੋਕ ਉਹਨਾਂ ਦੇ ਇਸ ਚੀਜ਼ ਦੀ ਬਹੁਤ ਗਹਿਰੀ ਸੱਟ ਵੱਜੇਗੀ ਵੀ ਜੇ ਕੋਈ ਇਦਾਂ ਦਾ ਕੰਮ ਕਰਦਾ ਹੈ ਸ਼ਾਇਦ ਸਾਨੂੰ ਦਿੱਲੀ ਦੇ ਵਿੱਚ ਉੱਥੇ ਰੱਖੇ ਪ੍ਰੋਗਰਾਮ 'ਚ ਸਾਨੂੰ ਪੰਜਾਬੀਆਂ ਨੂੰ ਐਂਟਰੀ ਮਿਲੇਗੀ ਜਾਂ ਨਹੀਂ ਮਿਲੇਗੀ ਇਹ ਬਹੁਤ ਜਿਹੜੀ ਦੁਖਦਾਈ ਘਟਨਾ ਹੈ ਜਿਹੜੀ ਇੱਕ ਸਿੱਖ ਹੋਣ ਕਰਕੇ ਇੱਕ ਇਦਾਂ ਦੇ ਨੇ ਨੌਜਵਾਨ ਨਾਲ ਇਹ ਜਿਹੜੀ ਘਟਨਾ ਹੋਈ ਹੈ ਬਹੁਤ ਮਾੜੀ ਗੱਲ ਸਰਪੰਚ ਤਾਂ ਫਿਰ ਅੱਗੇ ਤੋਂ ਕੋਈ ਵੀ ਚੰਗਾ ਕੰਮ ਨਹੀਂ ਕਰਨਗੇ 100 ਵਾਰੀ ਸੋਚੂਗਾ ਕਿ ਕੀ ਕਰਨਗੇ ਜੀ ਕਿਉਂ ਕਰਨਗੇ ਜੀ ਕਿਉਂ ਕਰਨਗੇ ਜਦੋਂ ਜਦੋਂ ਉਹਨਾਂ ਨੂੰ ਸਨਮਾਨ ਦੇਣ ਦੀ ਬਜਾਏ ਇੱਕ ਐਡੇ ਵੱਡੇ ਮਤਲਬ ਦੇਸ਼ ਲੈਵਲ ਦੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੂੰ અપਮਾਨ ਕਰਕੇ ਮੜਿਆ ਜਾਏਗਾ ਉਹ ਕਿਉਂ ਇਦਾਂ ਦੇ ਕੰਮ ਕਰਨਗੇ ਜੀ ਜਿੱਦਾਂ ਆਮ ਪੰਚਾਇਤਾਂ ਰਿਸ਼ਵਤਖੋਰੀ ਚ ਜਾਂ ਭ੍ਰਿਸ਼ਟਾਚਾਰੀ ਚ ਪਈਆਂ ਹੋਈਆਂ ਨੇ ਉਹ ਵੀ ਫਿਰ ਉਦਾਂ ਹੀ ਕਰਨਗੇ ਜੀ ਫਿਰ ਜੇ ਉਹਨਾਂ ਨਾਲ ਨਾਲ ਇਦਾਂ ਹੋਗਾ ਸਾਰਿਆਂ ਨੂੰ ਮਾੜੀ ਗੱਲ ਹੈ ਵੀ ਇੱਥੇ ਸਾਡੇ ਅਬਦੇ ਦੇ ਦੇਸ਼ 'ਚ ਇਹ ਚੀਜ਼ ਘਟਨਾ ਹੋਣੀ ਇਹ ਇਹ ਮੰਨਣਯੋਗ ਨਹੀਂ ਹੈ ਵੀ ਇਹਨੂੰ ਕਿੱਦਾਂ ਅਸੀਂ ਐਕਸੈਪਟ ਕਰਦਾ ਗਏ ਲਈਏ ਜਿੱਥੇ ਸਾਰੇ ਲੋਕਾਂ ਨੂੰ ਪਤਾ ਵੀ ਇਹ ਸਿੱਖ ਨੇ ਇਹਨਾਂ ਦੇ ਆ ਚਿੰਨ ਨੇ ਇਹ ਇਹਨਾਂ ਨੇ ਦੇਸ਼ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ ਅੱਜ ਵੀ ਕਰ ਰਹੇ ਨੇ ਅ ਰੋਜ਼ ਬਾਰਡਰ ਦੇ ਉੱਤੋਂ ਜਿਹੜੇ ਸਾਡੇ ਨੌਜਵਾਨਾਂ ਦੀਆਂ ਲਾਸ਼ਾਂ ਆਉਂਦੀਆਂ ਨੇ ਤੇ ਕੇਸਰੀ ਝੰਡੇ ਲੈ ਕੇ ਫੌਜ ਅੱਗੇ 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 ਤੁਰਦੀ ਹੈ ਉਹਨਾਂ ਦੇ ਪੱਗਾ ਹੈਗੀਆਂ ਨੇ ਦਾੜੀਆਂ ਹੈਗੀਆਂ ਨੇ ਕਿੱਥੇ ਨਹੀਂ ਜੀ ਪਤਾ ਇਹ ਚੀਜ਼ ਦਾ ਜੇ ਇੱਥੇ ਇਹਦਾ ਮਤਲਬ ਸਾਨੂੰ ਜਾਣ ਕੇ ਟਾਰਗੇਟ ਕੀਤਾ ਜਾ ਰਿਹਾ ਹੈ ਦੇਖੋ ਜਿੱਥੇ ਆਪਾਂ ਸਿਕਿਉਰਿਟੀ ਦੀ ਗੱਲ ਕਰਦੇ ਆ ਜੇ ਮੰਨ ਲਓ ਕਰਦੇ ਵੀ ਆ ਇੱਕ ਸ੍ਰੀ ਸਾਹਿਬ ਜਿਹੜੀ ਚਾ 2 इंच ਦੀ ਸ੍ਰੀ ਸਾਹਿਬ ਸਰਪੰਚ ਸਾਹਿਬ ਦੇ ਪਾਈ ਵੀ ਸੀ ਜਿੱਥੋਂ ਘਟੋ ਘਟ ਮੇਲਾ ਦਾ 500 ਜਾਂ 600 ਕਿਲੋਮੀਟਰ ਜਿਹੜਾ ਪ੍ਰਧਾਨ ਮੰਤਰੀ ਨੂੰ ਦੂਰ ਹੋਣਾ ਸੀ ਇੱਥੇ ਇਹਨਾਂ ਨੂੰ ਰੱਖਿਆ ਜਾਣਾ ਸੀ ਜਿੱਥੇ ਇਹਨਾਂ ਵਾਸਤੇ ਇਹਨਾਂ ਨੂੰ ਬਿਠਾਇਆ ਜਾਣਾ ਸੀ ਉਥੋਂ ਸ੍ਰੀ ਸਾਹਿਬ ਨਾਲ ਕੀ ਖਤਰਾ ਸੀ ਜੀ ਦੱਸੋ ਜੇ ਹੈ ਸੀ ਤੇ ਫਿਰ ਇਹ ਗੱਲਾਂ ਪਹਿਲਾਂ ਕਿਉਂ ਨਹੀਂ ਹੋਈਆਂ ਇਹਨਾਂ ਨੂੰ ਪਾਸ ਦਿੱਤੇ ਗਏ ਇਹਨਾਂ ਨੂੰ ਪਹਿਲਾਂ ਨਾਂ ਨਾਮਜ਼ਦ ਕਰਦੇ ਫਿਰ ਇਹ ਜੇ ਸਿਕਿਉਰਟੀ ਲੈਵਲ ਤੇ ਇਹ ਚੀਜ਼ ਰੱਖੀ ਜਾਣੀ ਚਾਹੀਦੀ ਸੀ ਤੇ ਇਹਨਾਂ ਨੂੰ ਉੱਥੇ ਬੁਲਾ ਕੇ ਐਂਟਰੀ ਨਾ ਦੇਣੀ ਬਹੁਤ ਮਾੜੀ ਗੱਲ ਪਰਿਵਾਰ ਵੀ ਨਾਲ ਗਿਆ ਸੀਗਾ ਬੱਚਾ ਵੀ ਛੋਟਾ ਘਰੇ ਛੱਡ ਕੇ ਗਿਆ ਕਿਸ ਤਰ੍ਹਾਂ ਦੇਖਦੇ ਹੋ ਸਰ ਸਾਰਾ ਪਰਿਵਾਰ ਹੈ ਜੀ ਜਿਹੜਾ ਗੁਰਸਿੱਖ ਪਰਿਵਾਰ ਹੈ ਬਿਲਕੁਲ ਪਰਿਵਾਰ ਦੇ ਜਿਹੜੀ ਹਿਰਦੇ ਤੇ 6 ਵਜੇ ਇਸ ਗੱਲ ਨਾਲ ਵੀ ਸਾਨੂੰ ਇਹ ਐਸਾ ਪ੍ਰੋਗਰਾਮ ਤੇ ਜਿੱਥੇ ਇਹਨਾਂ ਦਾ ਉੱਥੇ ਫੋਟੋਆਂ ਹੋਣੀਆਂ ਸੀਗੀਆਂ ਇਸ ਸਨਮਾਨ ਦੀਆਂ ਫੋਟੋਆਂ ਸਾਰੇ ਦੇਸ਼ਾਂ 'ਚ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਦਾ ਜਮਾਨਾ ਹੈ ਹਰ ਇੱਕ ਬੰਦੇ ਨੇ ਉਹ ਫੋਟੋਆਂ ਜਿਹੜੀਆਂ ਮਤਲਬ ਦੂਰ ਤੱਕ ਪਾਉਣੀਆਂ ਸੀ ਵੀ ਸਾਨੂੰ ਉੱਥੇ ਸਨਮਾਨ ਮਿਲਿਆ ਇੱਕ ਇਸ ਕਰਕੇ ਉਹ ਸਨਮਾਨ ਤੋਂ ਇਹ ਵਾਂਝੇ ਰਹਿ ਗਏ ਵੀ ਇਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਹੈ ਗੁਰਸਿੱਖ ਹੋਣਾ ਮਤਲਬ ਉਹ ਉਸ ਸਨਮਾਨ ਵਾਲੇ ਪ੍ਰੋਗਰਾਮ 'ਚ ਜਾਣਾ ਸਾਡੇ ਲਈ ਗੁਨਾਹ ਹੈ ਵੀ ਜੇ ਅਸੀਂ ਗੁਰਸਿੱਖ ਹਾਂ ਤਾਂ ਹੁਣ ਸ਼ੁਰੂਮਣੀ ਕਮੇਟੀ ਤੋਂ ਕੋਈ ਮੰਗ ਬਿਲਕੁਲ ਅਸੀਂ ਮੰਗ ਕਰਦੇ ਹਾਂ ਸਰਪੰਚ ਸਾਹਿਬ ਨੂੰ ਅਸੀਂ ਬੈਠ ਕੇ ਗੱਲ ਕੀਤੀ ਹੈ ਜਿੱਥੇ ਵੀ ਅਕਾਲਤਾ ਸਾਹਿਬ ਦੇ ਜਥੇਦਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਅਸੀਂ ਉਹਨਾਂ ਨੂੰ ਮਿਲਾਂਗੇ ਵੀ ਸ੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਤੁਹਾਡੇ ਜ਼ਰੀਏ ਵੀ ਔਰ ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਸਿੱਖਾਂ ਨੂੰ ਵੀ ਇਸ ਗੱਲ ਲਈ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਚੀਜ਼ ਦੇ ਉੱਤੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਪੂਰਾ ਵਿਰੋਧ ਚਤਾਇਆ ਜਾਵੇ ਇਹ ਜਿਹੜੀ ਬਹੁਤ ਘਟਨਾ ਮਾੜੀ ਹੈ ਅਸੀਂ ਪ੍ਰੋਗਰਾਮ ਬਣਾਉਨੇ ਨਾਲ ਅਕਾਲਤਾ ਦੇ ਜਥੇਦਾਰ ਨੂੰ ਵੀ ਮਿਲਾਂਗੇ ਤੇ ਸ੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਸ ਲਈ ਮਿਲਾਂਗੇ ਜੀ